कितना किराया देते हो?
पच्चीस सौ।
कितना किराया देते हो?
किराया तो है चार हज़ार।
ਮੋਟੀਆਂ ਤਨਖਾਹਾਂ ਵਸੂਲਣ ਵਾਲੇ ਸਰਕਾਰੀ ਬਾਬੂਆਂ ਨੂੰ ਪ੍ਰਸ਼ਾਸਨ ਵੱਲੋਂ ਬਹੁਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ, ਜਿਸ ਨਾਲ ਵੀ ਇਹਨਾਂ ਦਾ ਢਿੱਡ ਭਰਦਾ ਪ੍ਰਤੀਤ ਨਹੀਂ ਹੋ ਰਿਹਾ। ਜੀ ਹਾਂ, ਬਹੁਤੇ ਬਾਬੂ ਇਹਨਾਂ ਸਹੂਲਤਾਂ ਨੂੰ ਵੀ ਕੈਸ਼ ਕਰਨ 'ਚ ਪਰਹੇਜ਼ ਨਹੀਂ ਕਰਦੇ। ਸਰਕਾਰੀ ਬਾਬੂਆਂ ਨੂੰ ਰਹਿਣ ਲਈ ਕੁਆਟਰ ਦਿੱਤੇ ਜਾਂਦੇ ਹਨ, ਜਿਨ੍ਹਾਂ ਨੂੰ ਅੱਗੇ ਕਿਰਾਏ ਤੇ ਚੜ੍ਹਾ ਕੇ ਮੋਟੀ ਕਮਾਈ ਕੀਤੀ ਜਾ ਰਹੀ ਹੈ। ਅਜਿਹਾ ਹੀ scandal ਦੀਨਾਨਗਰ railway ਸਟੇਸ਼ਨ ਤੇ ਸਾਹਮਣੇ ਆਇਆ।
ਮੈਂ ਕਿਹਾ ਵੱਡੇ ਭਾਜੀ, ਆਪਾਂ ਨਾ ਖਬਰ ਕੱਢਣ ਆਏ ਸੀ ਇੱਥੇ ਕੁਆਟਰਾਂ ਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਇੱਕ ਕਮਰਾ ਕਿਰਾਏ ਤੇ ਦਿੱਤਾ ਹੋਇਆ ਸਰਕਾਰੀ ਕੁਆਟਰ।
ਹਾਂਜੀ ਹਾਂਜੀ।
ਤੇ ਭਾਜੀ ਉਹ ਕਿ- ਕਿਹਨੂੰ ਉਹ ਮਤਲਬ ਕਿੱਦਾਂ ਦਿੱਤਾ? ਆਪਾਂ ਉਹ ਤਾਂ ਦੇ ਨਹੀਂ ਨਾ ਸਕਦੇ ਆਪਾਂ ਸਰਕਾਰੀ ਕੁਆਟਰ ਕਿਸੇ ਨੂੰ।
ਦੇ ਨਹੀਂ ਸਕਦੇ ਭਾਜੀ, ਸਰ ਤੁਹਾਡੇ ਅੱਗੇ ਇੱਕ ਰਿਕੁਐਸਟ ਆ, ਦੇ ਨਹੀਂ ਸਕਦੇ। ਜੋ ਕਾਨੂੰਨ ਕਹਿੰਦਾ, ਕਾਨੂੰਨੀ ਤੌਰ ਤੇ ਨਹੀਂ ਦੇ ਸਕਦੇ ਕਿਸੇ ਨੂੰ ਵੀ।
ਨਹੀਂ ਦੇ ਸਕਦੇ।
ਠੀਕ ਹੈ।
ਉਹਨਾਂ ਕੋ ਇੱਕ ਹੋਰ, ਇੱਕ ਤੁਸੀਂ, ਇੱਕ ਹੋਰ ਬੰਦਾ, ਉਹ- ਉਹਦਾ ਵੀ ਮੈਂ ਨੰਬਰ ਲੱਭਦਾ ਪਿਆ। ਮੈਂ ਖਬਰ ਕੱਢੀ ਆ, ਖਬਰ ਕਰਕੇ ਆਇਆ।
ਹਾਂਜੀ ਹਾਂਜੀ।
ਸਟੇਸ਼ਨ ਮਾਸਟਰ ਕਹਿੰਦਾ ਮੈਨੂੰ ਇਸ ਬਾਰੇ ਕੋਈ ਨਹੀਂ ਪਤਾ। ਉਹਨੇ ਸਾ- ਉਹ ਮੁੱਕਰ ਗਿਆ ਸਾਹਿਬ।
ਨਹੀਂ ਨਹੀਂ, ਕੁਬੇ ਪਹਿਲਾਂ ਮੇਰੀ ਰਿਕੁਐਸਟ ਸੁਣ ਲਓ ਫਿਰ ਤੁਸੀਂ।
ਹਾਂਜੀ।
ਆਹ ਜਿਹੜੇ ਕੁਆਟਰ ਸਾਡੇ ਆ ਨਾ, ਇਹ ਸਾਨੂੰ ਅਲਾਟ ਹੋਏ ਦੇ ਆ ਦੋ ਕੁਆਟਰ ਗੇਟਮੈਨ ਨੂੰ।
ਹੂੰ। ਠੀਕ ਆ।
ਮੈਂ ਮੈਂ ਗੇਟ ਤੇ ਆ ਰਹਿੰਦਾ ਪਨਿਆੜ, ਠੀਕ ਆ।
ਪਨਿਆੜ ਕੇ ਇੱਥੇ ਅ, ਆਪਣੇ ਇਹ ਕੀ ਕਹਿੰਦੇ ਇਹਨੂੰ, ਮੈਨੂੰ ਕੋਈ ਦੱਸ ਦੇ, ਇੱਥੇ ਡਿਊਟੀ ਤੁਹਾਡੀ?
ਅੱਛਾ, ਮੇਰੀ ਪਨਿਆੜ ਹੈ ਜੀ।
ਅੱਛਾ, ਪਨਿਆੜ ਹੋ।
ਹਾਂਜੀ, ਇਹ ਅਸੂਲੀ ਤੌਰ ਤੇ ਜਿਹੜੇ ਦੋ ਕੁਆਟਰ ਜਿਹੜੇ ਬਣੇ ਨਾ, ਇਹਦੇ ਲਾਗੇ ਲੋਕਲ ਗੇਟ ਪੈਂਦੇ ਆ ਜਿਹੜੇ, ਜਿੱਦਾਂ ਪਨਿਆੜ ਝੱਖੜ ਪਿੰਡੀ ਵਾਲਾ ਗੇਟ ਆ, ਉਹਦੇ ਤੋਂ ਇਲਾਵਾ ਅੱਗੇ ਗੇਟ ਪੈਂਦਾ ਇੱਕ ਕੋਹਲੀਆਂ ਵਾਲਾ ਗੇਟ ਪੈਂਦਾ, ਠੀਕ ਆ।
ਹਾਂਜੀ। ਹਾਂ। ਹਾਂ ਹਾਂ।
ਇਹ ਦੋ ਕੁਆਟਰ ਅਲਾਟ ਕਰਤੇ ਸਾਡੇ ਨਾਂ ਤੇ।
ਅੱਛਾ ਜੀ।
ਪਨਿਆੜ ਤੋਂ ਮੇਰੇ ਕੋਲ ਛੇ ਕਿਲੋਮੀਟਰ ਦੂਰ ਆ, ਮੈਥੋਂ ਸੱਤ ਕਿਲੋਮੀਟਰ ਦੂਰ, ਠੀਕ ਆ।
ਅੱਛਾ ਜੀ।
ਅੱਛਾ, ਉਹ ਹੁਣ ਕਹਿੰਦੇ ਵੀ ਸਰਕਾਰ ਸਾਡੇ ਕੋਲੋਂ ਪੈਸੇ ਪੂਸੇ ਕੱਟਦੀ ਹੈ, ਤੁਹਾਨੂੰ ਜਿਹੜੀ ਅਸਲੀ ਗੱਲ ਦੱਸੀ ਹੈ ਤੁਹਾਨੂੰ, ਠੀਕ ਹੈ।
ਨਹੀਂ ਨਹੀਂ, ਸਰਕਾਰ ਪੈਸੇ ਕੱਢਦੀ ਹੈ, ਸਰਕਾਰ ਇੰਨੇ ਭਾਜੀ ਤਿੰਨ ਤਿੰਨ ਹਜ਼ਾਰ ਰੁਪਇਆ ਥੋੜੀ ਕੱਢਦੀ ਹੈ।
ਅੱਛਾ, ਨਹੀਂ ਮੇਰੀ ਗੱਲ ਸੁਣੋ, ਜਿਹਨੂੰ ਕੁਆਟਰ ਨਹੀਂ ਹੈਗਾ, ਜਿਹਦੇ ਕੋਲ ਕੁਆਟਰ ਲਾਓ, ਜਿਹਦੇ ਕੋਲ ਕੁਆਟਰ ਨਹੀਂ ਹੈਗਾ, ਹਾਂਜੀ, ਉਹਨੂੰ ਸਰਕਾਰ ਉਹ ਦਸ ਪਰਸੈਂਟ ਦੇ ਫਿਕਸ ਪੇ ਦੇ ਹਿਸਾਬ ਨਾਲ ਪੈਂਤੀ ਸੌ ਜਾਂ ਛੱਤੀ ਸੌ ਜਿੰਨਾ ਉਹਦਾ ਬਣਦਾ ਉਹਨੂੰ ਦਿੰਦੀ ਹੈ ਸਰਕਾਰ।
ਹਾਂਜੀ।
ਜਿਹਦੇ ਕੋਲ ਕੁਆਟਰ ਨਹੀਂ ਹੈਗਾ, ਜਿਹਦੇ ਕੋਲ ਕੁਆਟਰ ਨਹੀਂ ਹੈਗਾ, ਜਿਹਦੇ ਕੋਲ ਕੁਆਟਰ ਨਹੀਂ, ਜਿੱਦਾਂ ਸਾਰੇ ਸਟਾਫ ਨੂੰ ਕੁਆਟਰ ਮਿਲਣੇ ਨਹੀਂ।
ਹੂੰ ਹੂੰ। ਅੱਛਾ। ਅੱਛਾ ਜੀ।
ਜੇ ਜੇ ਬਾਰਾਂ ਬੰਦੇ ਦੇ ਬਾਰਾਂ ਲੱਖ ਕੁਆਟਰ ਮਿਲ ਗਏ, ਸਾਰਿਆਂ ਨੂੰ ਨਹੀਂ ਮਿਲੇ ਤਾਂ ਉਹ ਬਾਹਰੋਂ ਪ੍ਰਾਈਵੇਟ ਕੁਆਟਰ ਲੈਂਦੇ ਆ ਉਹਨਾਂ ਨੂੰ।
ਸਰ ਮੈਂ ਜ਼ਿਆਦਾ ਗੱਲ, ਮੈਂ ਦੇਖੋ ਐਡੀ ਲੰਮੀ ਚੌੜੀ ਆਪਾਂ ਗੱਲ ਹੀ ਨਹੀਂ ਕਰਨੀ, ਠੀਕ ਹੈ।
ਚਲੋ ਛੱਡੋ, ਚਲੋ ਛੱਡੋ, ਚਲੋ ਕਹਿ ਤਾਂ ਮੇਰਾ ਮੇਰੇ ਕਾਸ਼ ਤੇ ਕਹਿ ਆ ਵੀ ਮੈਂ ਆਪਣਾ ਕੁਆਟਰ ਕੱਲ੍ਹ ਮੈਂ ਖਾਲੀ ਕਰਵਾ ਦਾਂਗੇ, ਗੱਲ ਮੁੱਕੀ ਪਾ।
ਮੈਂ ਨਹੀਂ ਪਰ ਭਾਜੀ ਭਾਜੀ ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਰਹਿੰਦੇ, ਤਿੰਨ ਮਹੀਨੇ ਹੋ ਗਏ ਰਹਿੰਦੇ, ਤੁਸੀਂ ਕਿੱਦਾਂ ਦੇ ਸਕਦੇ ਹੋ ਕਿਸੇ ਦੇ ਪੁੱਛੇ ਤੋਂ ਬਗੈਰ ਭਾਜੀ?
ਕਾਨੂੰਨੀ ਤੌਰ ਤੇ ਨਹੀਂ ਦੇ ਸਕਦੇ ਭਾਜੀ, ਰਿਕੁਐਸਟ ਆ ਵੀ ਜੋ ਹੋ ਗਿਆ ਠੀਕ ਆ, ਅੱਗੇ ਤੋਂ ਨਹੀਂ ਦੇਣ, ਮੈਂ ਸਵੇਰੇ ਕੱਲ੍ਹ ਕੁਆਟਰ ਖਾਲੀ ਕਰਵਾਉਣਾ। ਗੱਲ ਮੁੱਕੀ।
ਦੇਖਿਆ ਗਿਆ ਕਿ ਦੀਨਾਨਗਰ ਦੇ railway ਦੇ ਬਹੁਤੇ ਸਰਕਾਰੀ ਬਾਬੂਆਂ ਨੇ ਸਰਕਾਰੀ ਕੁਆਟਰਾਂ ਨੂੰ ਅੱਗੇ ਕਿਰਾਏ ਤੇ ਚਾੜਿਆ ਹੋਇਆ ਏ, ਜਿਸ ਕਾਰਨ ਜਿੱਥੇ ਦੋਵਾਂ ਹੱਥਾਂ ਨਾਲ ਕਮਾਈ ਕੀਤੀ ਜਾ ਰਹੀ ਏ, ਉੱਥੇ ਦੂਜੇ ਪਾਸੇ ਜਿਹੜੇ ਲੋਕਾਂ ਨੂੰ ਕਿਰਾਏ ਤੇ ਸਰਕਾਰੀ ਕੁਆਟਰ ਦਿੱਤੇ ਗਏ ਹਨ, ਉਹ ਕੌਣ ਹਨ, ਇਸ ਬਾਰੇ ਵੀ ਕੁਝ ਅਤਾ ਪਤਾ ਨਾ ਹੋਣ ਕਾਰਨ ਦੇਸ਼ ਦੀ ਸੁਰੱਖਿਆ ਨੂੰ ਦਾਅ ਤੇ ਲਗਾਇਆ ਜਾ ਰਿਹਾ ਹੈ। Rozana news ਚੌਵੀ ਦੇ ਸੀਨੀਅਰ ਪੱਤਰਕਾਰ ਰਜੇਸ਼ ਲੂਣਾ ਨੇ ਇਸ scandal ਤੋਂ ਪਰਦਾਫਾਸ਼ ਕਰਦਿਆਂ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ, ਪਰ ਕਿਸੇ ਨੇ ਵੀ ਇਸ ਮਾਮਲੇ ਲਈ ਮੂੰਹ ਨਹੀਂ ਖੋਲ੍ਹਿਆ।
railway के पर्सन तो नहीं है जिनको क्वार्टर दे रखे हैं ये वाले?
कौन से क्वार्टर में? इसको पहले बंद कीजिए आप।
क्यों बंद कीजिए सर? मेरी बात सुनिए, आराम से बात कीजिए पहले। मैं तीन बार आपसे पहले भी आया हूँ।
मैंने किसी को नहीं दिया, मैं बताता हूँ।
शामू, कहाँ से हो आप?
लखनऊ।
अब railway में जॉब करते हो?
हाँ।
railway में जॉब करते हो?
अब दो तीन महीने हुआ, अगर कोई बोलेंगे खाली करना है तो हम खाली करके दूसरे जगह, तो हमको क्या करना है।
अच्छा, कितना किराया देते हो?
पच्चीस सौ।
किसका कमरा किसका है ये?
वो ठाकुर अंकल का लिखा हुआ तो है।
अच्छा, जो यहाँ पे जॉब करते हैं railway में। क्या नाम है आपका?
सर्विस।
क्या काम करते हो?
काम तो अभी टाइल का करते हैं।
टाइल का।
हाँ जी।
तो यहाँ से कितनी देर से रह रहे हो क्वार्टर में?
यहाँ से रह रहे हैं दो तीन महीने हो गए।
कितना किराया देते हो?
किराया तो है चार हज़ार।
चार हजार।
हाँ जी।
ठीक है। किसने दिया आपको ये कमरा किराए पे?
ये कमरा दिया बिंदी बिंदी बिंदी।
बिंदी कौन है?
ये स्टेशन के अफसर हैं।
स्टेशन मास्टर है?
हाँ जी।
पूरा नाम क्या है उनका?
पूरा नाम तो नहीं पता है।
ठीक है, चार हजार रुपये देते हो आप, हैं?
हाँ।
यही लिखा हुआ वो नाम है।
हाँ जी, हाँ।
परिवार समेत रहते हो?
हाँ जी, परिवार से।
घर से।
ठीक है, वो।
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਇਸ ਪਾਸੇ ਧਿਆਨ ਦੇ ਕੇ ਅਜਿਹੇ ਸਰਕਾਰੀ ਬਾਬੂਆਂ ਖਿਲਾਫ ਸ਼ਿਕੰਜਾ ਕੱਸਦੀ ਹੈ ਜਾਂ ਫਿਰ ਇਸੇ ਤਰ੍ਹਾਂ ਦੇਸ਼ ਦੀ ਸੁਰੱਖਿਆ ਦਾਅ ਤੇ ਲੱਗਦੀ ਰਹੇਗੀ। ਦੀਨਾਨਗਰ ਤੋਂ rozana news ਚੌਵੀ ਲਈ ਰਜੇਸ਼ ਲੂਣਾ ਦੀ ਰਿਪੋਰਟ।